1984 ਸਿੱਖ ਕਤਲੇਆਮ ਮਾਮਲੇ ਵਿੱਚ ਦੋਸ਼ੀ ਸੀਨੀਅਰ ਕਾਂਗਰਸੀ ਆਗੂ sajjan kumar ਨੇ ਆਪਣੇ ਬਚਾਅ ਲਈ ਕੜਕੜਡੂਮਾ ਅਦਾਲਤ ਵਿੱਚ ਦੋ ਅਰਜ਼ੀਆਂ ਦਾਖਲ ਕੀਤੀਆਂ ਨੇ। ਇਹਨਾਂ ਅਰਜ਼ੀਆਂ ਵਿੱਚ ਉਹਨਾਂ ਨੇ ਕਿਹਾ ਹੈ ਕਿ 1984 ਸਿੱਖ ਕਤਲੇਆਮ ਮਾਮਲੇ ਵਿੱਚ ਵਿਅਰਥ ਵਿੱਚ ਹੀ ਜੋੜੇ ਗਏ ਨਾਵਾਂ ਨੂੰ ਹਟਾਇਆ ਜਾਏ ਅਤੇ ਹੋਰਨਾਂ ਮਾਮਲਿਆਂ ਦੇ ਰਿਕਾਰਡ ਵੀ ਨਾਲ ਨਾ ਜੋੜੇ ਜਾਣ। ਇਸ ਬਾਰੇ ਸੀਨੀਅਰ ਵਕੀਲ HS ਫੂਲਕਾ ਦਾ ਕਹਿਣਾ ਹੈ ਕਿ sajjan kumar ਇਹ ਸਭ ਕੁਝ ਕਰਕੇ ਹੋਰ ਸਮਾਂ ਲੈਣਾ ਚਾਹੁੰਦੇ ਨੇ ਤਾਂ ਕਿ ਗਵਾਹਾਂ ਤੇ ਦਬਾਅ ਪਾਇਆ ਜਾ ਸਕੇ।
Sajjan kumar ਨੇ ਅੱਜ ਇੱਕ ਐਪਲੀਕੇਸ਼ਨ ਫਾਈਲ ਕੀਤੀ ਆ ਔਰ ਉਸਨੇ ਕਿਹਾ ਕਿ ਸੀਬੀਆਈ ਨੇ ਜੋ ਗਵਾਹ ਰੱਖੇ ਨੇ, ਉਹਨਾਂ ਦੇ ਵਿੱਚੋਂ 9 ਗਵਾਹਾਂ ਨੂੰ ਵਿੱਚੋਂ ਉਹਨਾਂ ਨੂੰ ਡਿਲੀਟ ਕਰ ਦਿੱਤਾ ਜਾਵੇ ਔਰ ਉਸਨੇ ਕਿਹਾ ਕਿ ਗਵਾਹ ਰੈਲੇਵੈਂਟ ਨਹੀਂ ਹਨ ਇਸ ਕੇਸ ਦੇ ਵਾਸਤੇ। ਇਹ ਇੱਕ ਤਰ੍ਹਾਂ ਦੇ ਇਹਨੂੰ ਡਿਲੀਟ ਟੈਕਟਿਕਸ ਵਰਤ ਰਿਹਾ ਔਰ ਕੇਸ ਨੂੰ ਹੋਰ ਜਿੰਨਾ ਕੁ ਟਾਈਮ ਪਿੱਛੇ ਪਾ ਦੇ ਔਰ ਓਨੇ ਟਾਈਮ ਦੇ ਵਿੱਚ ਇਹ ਗਵਾਹਾਂ ਦੇ ਉੱਤੇ ਕੋਈ ਜਵਾਬ ਦਬਾਅ ਪਾਵੇ, ਗਵਾਹਾਂ ਨੂੰ ਲਾਲਚ ਦੇਵੇ, ਉਹ ਕੁਛ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਸਾਨੂੰ ਪੂਰੀ ਉਮੀਦ ਆ ਕਿ ਇਹਨਾਂ ਦੇ ਵਿੱਚ ਇਹ ਕਾਮਯਾਬ ਨਹੀਂ ਹੋਏਗਾ ਔਰ ਇਹ ਸਾਰੀਆਂ ਕੋਸ਼ਿਸ਼ਾਂ ਨਾਕਾਰ ਹੋਣਗੀਆਂ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।